ਭਾਰਤਮਾਲਾ ਦੇ ਨਾਂ ਦੇ ਉੱਤੇ ਪੂਰੇ ਭਾਰਤ ਦੇ ਵਿੱਚ ਸੜਕਾਂ ਦੇ ਜਾਲ ਵਿਛਾਏ ਜਾ ਰਹੇ ਆ ਅਤੇ ਉਹਦੇ ਨਾਲ ਹੀ ਪੰਜਾਬ ਦੇ ਵਿੱਚ ਵੀ ਵਿਕਾਸ ਦੇ ਨਾਂ ਦੇ ਉੱਤੇ ਸੜਕਾਂ ਦੇ ਜਾਲ ਵਿਛਾਏ ਜਾ ਰਹੇ ਆ। ਇਸ ਨਾਂ 'ਤੇ ਲਗਾਤਾਰ ਉਜਾੜਾ ਕੀਤਾ ਜਾ ਰਿਹਾ। ਅਬੋਹਰ ਸੀਡ ਫਾਰਮ ਦੇ ਵਿੱਚ ਲੋਕਾਂ ਦਾ ਉਜਾੜਾ ਜਿੰਨਾ ਕੀਤਾ ਜਾ ਰਿਹਾ, ਉਹਨਾਂ ਨੇ ਆਬਾਦ ਕੀਤੀਆਂ ਜ਼ਮੀਨਾਂ ਜ਼ਮੀਨਾਂ ਆਬਾਦ ਕਰਕੇ ਉਹਨਾਂ ਨੂੰ ਅੱਜ ਉਜਾੜ ਦਿੱਤਾ ਗਿਆ। ਇਹਦੇ ਬਾਰੇ ਆਪਾਂ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਦੇ ਹਾਂ ਵੀ ਉੱਥੇ ਜਿਹੜੇ ਮੁਜ਼ਾਰੇ ਕੰਮ ਕਾਰ ਕਰਦੇ ਆ, ਆਪਾਂ ਨੂੰ ਪੰਜਾਬ ਦੇ ਲੋਕਾਂ ਨੂੰ ਹੁਣ ਮੁਜ਼ਾਰਿਆਂ ਵਾਲਾ ਸ਼ਬਦ ਜਿਹੜਾ ਭੁੱਲ ਚੁੱਕਿਆ ਵੀ ਮੁਜ਼ਾਰੇ ਕਿਹਨਾਂ ਨੂੰ ਕਹਿੰਦੇ ਆ। ਉਹ ਸਾਰੇ ਤਮਾਮ ਗੱਲਾਂ ਦੇ ਉੱਤੇ ਜਾਣਕਾਰੀ ਆਪਾਂ ਲੈਂਦੇ ਹਾਂ। ਆਪਣੇ ਨਾਲ ਨੇ ਸਾਥੀ ਕੁਲਵੰਤ ਸਿੰਘ ਸੰਧੂ, ਜਿਹੜੇ ਜਮਹੂਰੀ ਕਿਸਾਨ ਸਭਾ ਦੇ ਸੂਬੇ ਦੇ ਜਨਰਲ ਸਕੱਤਰ ਨੇ। ਪਹਿਲਾਂ ਸਵਾਗਤ ਕਰਦੇ ਹਾਂ। ਸਵਾਗਤ ਜੀ।
ਧੰਨਵਾਦ ਜੀ ਸਰ ਜੀ, ਤੁਹਾਡਾ ਬਹੁਤ ਬਹੁਤ।
ਸੰਧੂ ਸਾਹਿਬ, ਦੱਸਿਓ ਵੀ ਇੱਕ ਤਾਂ ਉੱਥੇ ਜਿਹੜੇ ਆ ਇਕੱਲੇ ਉਹ ਆਬਾਦਕਾਰ ਆ ਕਿ ਮੁਜ਼ਾਰੇ ਆ ਜਿਹੜੇ ਅਬੋਹਰ ਸੀਡ ਫਾਰਮ ਦੇ ਵਿੱਚ, ਜਿਨ੍ਹਾਂ ਨੂੰ ਸੜਕ ਨਵੀਂ ਸੜਕ ਬਣਾਉਣ ਦੇ ਨਾਂ 'ਤੇ ਉਜਾੜਿਆ ਜਾ ਰਿਹਾ?
ਸਰਬਜੀਤ ਜੀ, ਇੱਕ ਤਾਂ ਜਿਹੜਾ ਤੁਸੀਂ ਕਿਹਾ ਭਾਰਤਮਾਲਾ ਪ੍ਰੋਜੈਕਟ ਜਿਹੜਾ ਆ, ਇਹ ਮੁੱਖ ਤੌਰ 'ਤੇ ਬਹੁਤ ਜ਼ਿਆਦਾ ਚੌੜਾ ਆ, ਸਿਕਸ ਲੇਨ ਆ। ਇਹਦੇ ਵਿੱਚ ਬਹੁਤ ਜ਼ਿਆਦਾ ਜ਼ਮੀਨ ਕਵਰ ਹੁੰਦੀ ਆ। ਕਈ ਥਾਂ 'ਤੇ ਜਿੱਥੇ ਕੋਈ ਵਿਰੋਧ ਨਹੀਂ ਕਰਦਾ, ਬਹੁਤ ਥੋੜ੍ਹੇ ਪੈਸੇ ਨੂੰ ਖਰੀਦਦੇ ਆ। ਜਿੱਥੇ ਪ੍ਰੋਟੈਸਟ ਹੋ ਜਾਂਦਾ, ਉੱਥੇ ਉਹ ਰੇਟ ਕਾਫੀ ਵਧਾ ਦਿੰਦੇ ਆ। ਇਹ ਮੁੱਖ ਤੌਰ 'ਤੇ ਜਿਹੜਾ ਆ ਇਕੱਲਾ ਆਵਾਜਾਈ ਦਾ ਸਾਧਨ ਨਹੀਂ ਬਣਨਾ। ਇਹਦੀਆਂ ਕੋਰਨਰ ਦੇ ਉੱਤੇ ਵੱਡੇ ਵੱਡੇ ਸਾਈਲੋ ਹੋਣੇ ਆ ਜਿੱਥੇ ਅਨਾਜ ਇਕੱਠਾ ਹੋਣਾ, ਅਤੇ ਵੱਡੇ ਵੱਡੇ ਮੋਲ ਹੋਣੇ ਆ ਲਗਭਗ ਨੀਅਰ ਅਬਾਊਟ ਹਰ ਦਸ ਕਿਲੋਮੀਟਰ ਦੇ ਪਿੱਛੇ। ਉਹਨਾਂ ਮੋਲ ਤੋਂ ਆਮ ਪਰਚੇਜ ਹੋਣੀ ਆ। ਆਊਟਲੈਟ ਬਹੁਤ ਘੱਟ ਹੈ ਉਹਦੇ ਵਿੱਚ, ਆਮ ਬੰਦਾ ਉੱਤੇ ਸਫ਼ਰ ਨਹੀਂ ਕਰ ਸਕਦਾ। ਉਹਦਾ ਜਿਹੜਾ ਟੋਲ ਟੈਕਸ ਉਹ ਵੀ ਕੰਪੈਰੀਟਿਵ ਵੱਧ ਆ। ਅਤੇ ਇਹ ਮੁੱਖ ਤੌਰ 'ਤੇ ਜਿਹੜਾ ਆ ਕਾਰਪੋਰੇਟ ਘਰਾਣਿਆਂ ਦੇ ਵਪਾਰ ਲਈ ਵੀ ਅਤੇ ਜਿਹੜਾ ਫੂਡ ਦਾ ਫੂਡ ਚੇਨ ਆ ਉਹ 'ਤੇ ਵੀ ਕਬਜ਼ਾ ਕਰਨ ਦੀ ਉਹਨਾਂ ਦੀ ਕੋਸ਼ਿਸ਼ ਆ। ਅੱਜ ਕਿਸਾਨ ਜਥੇਬੰਦੀਆਂ ਵੀ, ਲੋਕ ਵੀ ਮੰਗ ਕਰ ਰਹੇ ਆ ਕਿ ਸਾਡਾ ਗੁਆਂਢੀ ਮੁਲਕਾਂ ਦੇ ਨਾਲ ਵਪਾਰ ਖੁੱਲ੍ਹਣਾ ਚਾਹੀਦਾ। ਵਪਾਰ ਖੁੱਲ੍ਹਣਾ ਆਦਾਨ ਪ੍ਰਦਾਨ ਹੋਊਗਾ, ਉਹਦੇ ਨਾਲ ਜਿਹੜਾ ਜੰਗਾਂ ਦੇ ਨਾਲ ਨਾਂ 'ਤੇ ਲੋਕਾਂ ਨੂੰ ਫਿਰਕੂ ਭਾਵਨਾਵਾਂ ਜਾਂ ਸ਼ਾਵਨਵਾਦੀ ਭਾਵਨਾਵਾਂ, ਰਾਸ਼ਟਰਵਾਦੀ ਭਾਵਨਾਵਾਂ ਭੜਕਾ ਕੇ ਲੋਕਾਂ ਦਾ ਧਿਆਨ ਦੂਜੇ ਪਾਸੇ ਲਾਉਂਦੇ ਆ, ਉਹ ਤੋਂ ਵੀ ਬਚਾਅ ਹੋਊਗਾ। ਚੀਨ ਨੇ ਆਪਣੇ ਸਾਰੇ ਗੁਆਂਢੀ ਮੁਲਕਾਂ ਦੇ ਨਾਲ ਚੰਗੇ ਰਿਲੇਸ਼ਨ ਆ, ਅਸੀਂ ਸਾਰਿਆਂ ਨੂੰ ਲਗਭਗ ਵਿਗਾੜੀ ਹੈ। ਅਤੇ ਉਹ ਹੌਲੀ ਹੌਲੀ ਇਹ ਕੀ ਕਰ ਰਹੇ ਆ ਵੀ ਅਡਾਨੀ ਨੇ ਕਿਲ੍ਹਾ ਰਾਏਪੁਰ ਦੇ ਵਿੱਚ ਸਤਾਨਵੇਂ ਖੇਤ ਮੁੱਲ ਲੈ ਲਏ ਆ ਆਪਣਾ ਸਟੋਰ ਬਣਾਉਣ ਲਈ। ਉਹਨੂੰ ਖੁਸ਼ਕ ਬੰਦਰਗਾਹ ਕਹਿੰਦੇ ਆ। ਉਹਦੇ ਵਿੱਚ ਸੱਤ ਲਾਈਨਾਂ ਜਾਂਦੀਆਂ। ਉਹ ਸਾਹਨੇਵਾਲ ਦੇ ਬਿਲਕੁਲ ਨਾਲ ਲੱਗਦਾ। ਇੱਥੇ ਰੇਲਾਂ ਰਾਹੀਂ ਸਮਾਨ ਆਉਣਾ, ਕਿਲ੍ਹਾ ਰਾਏਪੁਰ ਦੇ ਵਿੱਚ ਸਟੋਰ ਹੋਣਾ, ਇੱਥੋਂ ਇਹ ਭਾਰਤਮਾਲਾ ਰਾਹੀਂ ਟਰੱਕਾਂ ਰਾਹੀਂ ਜਾਣਾ। ਕਿਉਂਕਿ ਜਿਹੜਾ ਵਪਾਰ ਆ ਸ਼ਿਪ ਰਾਹੀਂ ਕਰਨਾ ਜਾਂ ਰੇਲ ਰਾਹੀਂ ਕਰਨ ਨਾਲੋਂ ਜਿਹੜਾ ਸੜਕ ਰਾਹੀਂ ਵਪਾਰ ਹੈ ਸਸਤਾ ਪੈਂਦਾ। ਇਸੇ ਕਰਕੇ ਚੀਨ ਦੁਨੀਆ ਪੱਧਰ 'ਤੇ ਸੜਕੀ ਵਪਾਰ ਦੀ ਤਿਆਰੀ ਕਰ ਰਿਹਾ। ਬਹੁਤ ਵੱਡਾ ਪ੍ਰੋਜੈਕਟ ਹੈ ਉਹਦਾ।
ਇਹ ਭਾਰਤ ਵਿੱਚ ਇਹ ਕੁਛ ਕੀਤਾ ਜਾ ਰਿਹਾ। ਜਿੱਥੋਂ ਤੱਕ ਅਬੋਹਰ ਦਾ ਸਵਾਲ ਆ, ਅਬੋਹਰ ਉੱਥੇ ਕੱਚਾ ਪੱਕਾ ਸੀਡ ਫਾਰਮ ਸੀ, ਉਹ ਪੂਰਾ ਬਣ ਨਹੀਂ ਸਕਿਆ। ਆਜ਼ਾਦੀ ਵੇਲੇ ਤੋਂ ਲੈ ਕੇ ਲੋਕ ਜਿਹੜੇ ਬਾਹਰ ਚੋਂ ਆਏ ਸੀ, ਉੱਥੇ ਉਹਨਾਂ ਨੇ ਆ ਕੇ ਆਬਾਦ ਕੀਤੀ ਜ਼ਮੀਨ। ਪਹਿਲਾਂ ਬੜੀ ਮੁਸ਼ਕਿਲ ਦੇ ਨਾਲ, ਜਿਵੇਂ ਮੰਡ ਦੇ ਏਰੀਏ 'ਚ ਦਰਿਆਵਾਂ ਦੇ ਕੰਢੇ ਜੰਗਲਾਤ ਦੀਆਂ ਜ਼ਮੀਨਾਂ, ਇਹ ਆਬਾਦਕਾਰਾਂ ਨੇ ਬਹੁਤ ਸਾਰੀਆਂ ਬੜੀ ਮੁਸ਼ਕਿਲ ਦੇ ਨਾਲ ਆਪਣੇ ਬੱਚਿਆਂ ਨੂੰ ਅਨਪੜ੍ਹ ਰੱਖ ਕੇ, ਭੁੱਖੇ ਭਾਣੇ ਰਹਿ ਕੇ ਉਹ ਜ਼ਮੀਨਾਂ ਆਬਾਦ ਹੋਈਆਂ। ਹੌਲੀ ਹੌਲੀ ਉੱਥੇ ਉਹ ਪੱਕੇ ਤੌਰ 'ਤੇ ਸੈਟਲ ਹੋ ਗਏ। ਸੈਟਲ ਹੋਣ ਤੋਂ ਬਾਅਦ ਉੱਥੇ ਸੱਤ ਜਾਂ ਨੌ ਪੰਚਾਇਤਾਂ ਵੀ ਬਣ ਗਈਆਂ, ਜਿਹੜੇ ਲਗਭਗ ਉਹ ਮੁਜ਼ਾਰਿਆਂ ਦੀਆਂ ਹੀ ਆ।
ਹਾਂਜੀ ਹਾਂਜੀ
ਸਰਪੰਚ ਵੀ ਉਹਨਾਂ ਦੇ ਆ, ਪੰਚਾਇਤ ਵੀ ਉਹਨਾਂ ਦੀ ਆ, ਅਤੇ ਲਗਭਗ ਉਹ ਪਿੰਡ ਸੱਤ ਪਿੰਡ ਕਹਿ ਲਓ ਬਣ ਗਏ ਆ।
ਮਤਲਬ ਆਬਾਦੀ ਹੌਲੀ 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 ਡਿਵੈਲਪ ਹੁੰਦੀ ਰਹੀ।
ਆਬਾਦੀ ਡਿਵੈਲਪ ਹੁੰਦੀ ਗਈ ਆ। ਸੱਤ ਜਾਂ ਨੌ ਪੰਚਾਇਤਾਂ ਉਹਨਾਂ ਦੀਆਂ ਬਣੀਆਂ ਆ। ਸਾਡਾ ਕਿਸਾਨਾਂ ਦਾ ਉੱਥੇ ਖੱਬੇ ਪੱਖੀ ਆਗੂ ਹੁੰਦਾ ਸੀ ਕੁਲਵੰਤ ਸਿੰਘ ਕਿਰਤੀ, ਪਹਿਲਾਂ ਨੌਜਵਾਨ ਆਗੂ ਵੀ ਰਿਹਾ ਉਹ, ਕਿਸਾਨ ਲੀਡਰ ਵੀ ਰਿਹਾ, ਅਤੇ ਉਹਨਾਂ ਮੁਜ਼ਾਰਿਆਂ ਦਾ ਉਹ ਪਾਪੂਲਰ ਲੀਡਰ ਸੀਗਾ ਬਹੁਤ ਜ਼ਿਆਦਾ।
ਜੀ ਜੀ ਹੂੰ।
ਉਹਦੀ ਨਾਮੁਰਾਦ ਬਿਮਾਰੀ ਕੈਂਸਰ ਕਰਕੇ ਪਿੱਛੇ ਜਿਹੇ ਮੌਤ ਹੋ ਗਈ। ਪਰ ਆਖਰੀ ਸਮੇਂ ਦੇ ਵਿੱਚ ਵੀ ਜਦੋਂ ਉੱਥੇ ਬਾਈਪਾਸ ਕੱਢਣ ਲੱਗੇ ਆ ਉਸ ਫਾਰਮ ਦੇ ਵਿੱਚ ਦੀ, ਉਹਦੇ ਵਿੱਚ ਛੱਤੀ ਏਕੜ ਆਉਂਦੇ ਆ ਉਹਦੇ ਇਕੱਲੇ ਫਾਰਮ ਵਾਲਿਆਂ ਦੇ।
ਜੀ।
ਉੱਥੇ ਵਿਰੋਧ ਹੋਇਆ, ਲੋਕਾਂ ਨੇ ਰੋਕਿਆ ਸੀ। ਕਿਰਤੀ ਦੀ ਜਿਹੜੀ ਆ ਮੌਤ ਹੋ ਗਈ ਵਿਚਾਰੇ ਦੀ, ਉਹ ਲੋਕ ਲੀਡਰਲੈਸ ਹੋ ਗਏ ਕਹਿ ਲਓ।
ਜੀ।
ਅਤੇ ਦੂਜਾ ਸਰਕਾਰ ਨੇ ਇੱਕ ਐਟੀਟਿਊਡ ਹੀ ਬਣਾਇਆ ਵੀ ਕਾਰਪੋਰੇਟਾਂ ਦੀ ਮਦਦ ਕਰਨੀ ਆ। ਪੁਲਿਸ ਬਲ ਦੇ ਨਾਲ ਉਹਨੇ ਬਹੁਤ ਸਾਰੇ ਥਾਵਾਂ 'ਤੇ ਕਬਜ਼ੇ ਕੀਤੇ ਆ। ਜਿੱਥੇ ਜਥੇਬੰਦੀਆਂ ਤਕੜੀਆਂ ਆ, ਉੱਥੇ ਰੁਕ ਜਾਂਦੇ ਆ, ਰੇਟ ਵੱਧ ਜਾਂਦੇ ਆ। ਪਰ ਜਥੇਬੰਦੀਆਂ ਅਸੀਂ ਭਾਰਤ ਮਾਲਾ ਪ੍ਰੋਜੈਕਟ ਹੋਵੇ ਜਾਂ ਰੇਲਵੇ ਲਾਈਨ ਹੋਵੇ, ਅਸੀਂ ਉਹਦਾ ਵਿਰੋਧ ਨਹੀਂ ਕਰਦੇ।
ਜੀ ਜੀ ਜੀ
ਅਸੀਂ ਇਹ ਕਹਿੰਦੇ ਵੀ ਜੈਨੂਅਨ ਰੇਟ ਮਿਲਣਾ ਚਾਹੀਦਾ। ਪਰ ਸਰਕਾਰ ਇਹ ਕਹਿੰਦੀ ਆ ਅਬੋਹਰ ਦੇ ਸੀਡ ਫਾਰਮ ਦੇ ਵਿੱਚ ਵੀ ਇਹ ਆਬਾਦਕਾਰਾਂ ਦੀ ਜ਼ਮੀਨਾਂ, ਇਹ ਕਿਹੜੀ ਉਹਨਾਂ ਦੀ ਮਾਲਕੀ ਆ, ਅਸੀਂ ਇਹਨਾਂ ਨੂੰ ਪੈਸੇ ਕਿਉਂ ਦੇਈਏ? ਜਦ ਕਿ ਕਿਸਾਨ ਜਥੇਬੰਦੀਆਂ ਦੀ ਮੰਗ ਇਹ ਆ, ਖਾਸ ਤੌਰ 'ਤੇ ਉੱਥੇ ਸਾਡੀ ਜਮਹੂਰੀ ਕਿਸਾਨ ਸਭਾ ਆ, ਖਾਸ ਤੌਰ 'ਤੇ ਸਾਡੀ ਮੰਗ ਇਹ ਰਹੀ ਆ ਵੀ ਜੇ ਆਬਾਦਕਾਰਾਂ ਨੇ ਜ਼ਮੀਨਾਂ ਆਬਾਦ ਕੀਤੀਆਂ, ਉਹਦੇ ਵਿੱਚੋਂ ਅਨਾਜ ਪੈਦਾ ਕਰਨਾ ਸ਼ੁਰੂ ਕਰਤਾ, ਮੁਲਕ ਦੀ ਭਲਾਈ ਕੀਤੀ ਆ, ਆਬਾਦਕਾਰਾਂ ਨੂੰ ਪੱਕੇ ਮਾਲਕੀ ਹੱਕ ਮਿਲਣੇ ਚਾਹੀਦੇ ਆ। ਜੇ ਸਰਕਾਰ ਨੇ ਮਾਲਕੀ ਹੱਕ ਨਹੀਂ ਤੇ ਇੱਕ ਤਾਂ ਇਹ ਧੱਕਾ, ਦੂਜਾ ਧੱਕਾ ਇਹ ਆ ਵੀ ਹੁਣ ਇਸ ਨਾਂ 'ਤੇ ਉਹ ਮਾਲਕ ਨਹੀਂ, ਉਹਨਾਂ ਕੋਲ ਜ਼ਮੀਨ ਖੋਹੀ ਜਾ ਰਹੀ।
ਹੂੰ ਹੂੰ
ਅੱਜ ਇਹ ਬਾਈਪਾਸ ਦੇ ਨਾਂ 'ਤੇ ਖੋਹਣਗੇ, ਕੱਲ੍ਹ ਨੂੰ ਧੱਕੇ ਨਾਲ ਖੋਹਣਗੇ, ਤੁਸੀਂ ਤਾਂ ਮਾਲਕ ਹੀ ਯਾਨੀ ਕਿ ਅਸੀਂ ਕੋਈ ਹੋਰ ਪ੍ਰੋਜੈਕਟ ਲਾਉਣਾ। ਇਸ ਕਰਕੇ ਉੱਥੇ ਲੜਾਈ ਸ਼ੁਰੂ ਆ। ਕੱਲ੍ਹ ਉੱਥੇ ਦੇ ਲੋਕਾਂ ਨੇ ਵਿਰੋਧ ਕੀਤਾ, ਪੁਲਿਸ ਨੇ ਧੱਕੇ ਨਾਲ ਕਿਸਾਨਾਂ ਨੂੰ ਫੜ ਕੇ ਥਾਣੇ ਲੈ ਗਈ, ਉਹਨਾਂ ਦੇ ਪਰਚੇ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਾਇਆ ਜਾਵੇ ਅਤੇ ਉਹ ਜਿਹੜਾ ਪ੍ਰੋਜੈਕਟ ਭਾਰਤਮਾਲਾ ਦਾ ਆਬਾਦਕਾਰਾਂ ਦੀ ਜ਼ਮੀਨ ਵਿੱਚ ਕੱਢੀ ਜਾਵੇ ਜਾਂ ਹੋਰ ਵੀ ਕਿਤੇ ਨਿਕਲੇ, ਆਬਾਦਕਾਰਾਂ ਨੂੰ ਜਿਵੇਂ ਮੁਆਵਜ਼ਾ ਮਾਲਕਾਂ ਨੂੰ ਮਿਲਦਾ, ਇੱਦਾਂ ਹੀ ਉਹਨਾਂ ਨੂੰ ਮਿਲਣਾ ਚਾਹੀਦਾ।
ਜਿਹੜੇ ਸੀਡ ਫਾਰਮ ਆ, ਇਹ ਬਣਿਆ ਕਿਵੇਂ ਆ? ਮਤਲਬ ਸੀਡ ਫਾਰਮ ਦੇ ਨਾਂ ਦੇ ਉੱਤੇ ਪਹਿਲਾਂ ਕੋਈ ਉੱਥੇ ਕੋਈ ਖੋਜ ਕੇਂਦਰ ਕੋਈ ਚੱਲਿਆ ਸੀਗਾ, ਕੀ ਸੀ?
ਨਹੀਂ, ਪਲੈਨਿੰਗ ਸੀ ਉਹਨਾਂ ਦੀ, ਬਣਿਆ ਨਹੀਂ ਸੀ। ਜਿਵੇਂ ਤੁਹਾਨੂੰ ਚੇਤਾ ਹੋਣਾ, ਇੱਥੇ ਨਕੋਦਰ ਤਹਿਸੀਲ ਦੇ ਵਿੱਚ ਸੰਗੋਵਾਲ ਸੀਡ ਫਾਰਮ ਦੇ ਨਾਂ 'ਤੇ ਮਸ਼ਹੂਰ ਹੋਇਆ ਸੀ। ਇੱਥੇ ਬਹੁਤ ਵੱਡਾ ਭਾਰਤ ਪੱਧਰ ਦਾ ਸੀਡ ਫਾਰਮ ਬਣਾਉਣ ਦੀ ਪਲੈਨਿੰਗ ਸੀ ਸੈਂਟਰ ਸਰਕਾਰ ਦੀ। ਸੈਂਟਰ ਸਰਕਾਰ ਹੀ ਕਬਜ਼ਾ ਕਰਨ ਆਉਂਦੀ ਸੀ, ਪਰ ਇੱਥੇ ਮੁਜ਼ਾਹਰਾ ਲਹਿਰ ਬਹੁਤ ਤਕੜੀ ਸੀ। ਇੱਥੇ ਮਤਲਬ ਵੱਡੇ ਵੱਡੇ ਬਾਈਲਾਸ ਟਰੈਕਟਰ, ਪੁਲਿਸ ਫੋਰਸਾਂ, ਸੀ ਆਰ ਪੀ ਬੜਾ ਚਿਰ ਚੱਲਦਾ ਰਿਹਾ। ਸੰਗੋਵਾਲ ਸੈਂਟਰ ਸੀ ਉਹਦਾ, ਬਹੁਤ ਵੱਡਾ ਸੀਡ ਫਾਰਮ ਬਣਾਉਣਾ ਚਾਹੁੰਦੇ ਸੀ। ਉੱਥੇ ਲੋਕਾਂ ਦੇ ਲੜ ਕੇ ਬੂਟੇ ਕਈ ਵਾਰੀ ਲਾ ਜਾਂਦੇ ਸੀ ਆ ਕੇ, ਅਤੇ ਜਿਹੜੇ ਮੁਜ਼ਾਰੇ ਸੀ ਉੱਥੇ ਦੇ ਉਹ ਲੜਦੇ ਤਾਂ ਕਈ ਵਾਰੀ ਉਹ ਤੇਲ ਪਾ ਦਿੰਦੇ ਸੀ ਕਿ ਤੇਲ ਨਾਲ ਬੂਟੇ ਮਰ ਜਾਂਦੇ ਸੀ, ਬੂਟੇ ਨੂੰ ਹੋਣ ਨਹੀਂ ਦਿੰਦੇ। ਲੰਬੀ ਲੜਾਈ ਤੋਂ ਬਾਅਦ ਆਖਰ ਮੁਜ਼ਾਰੇ ਜਿੱਤ ਗਏ, ਉਹ ਉੱਥੇ ਸੀਡ ਫਾਰਮ ਨਹੀਂ ਬਣ ਸਕਿਆ। ਇੱਦਾਂ ਹੀ ਫਿਲੌਰ ਦੇ ਵਿੱਚ ਸੁਖਬੀਰ ਅਕਾਲੀ ਸਰਕਾਰ ਵੇਲੇ ਸੁਖਬੀਰ ਬਾਦਲ ਬਣਾਉਣਾ ਚਾਹੁੰਦਾ ਝੀਲ, ਝੀਲ ਬਣਾਉਣਾ ਚਾਹੁੰਦਾ ਸਤਲੁਜ ਦਰਿਆ 'ਤੇ, ਵੀਹ ਕਿਲੋਮੀਟਰ ਲੰਬੀ ਅਤੇ ਸੱਤ ਕਿਲੋਮੀਟਰ ਚੌੜੀ।
ਝੀਲ
ਉਹਦੇ ਵਿੱਚ ਸਾਢੇ ਸਤਾਰਾਂ ਹਜ਼ਾਰ ਏਕੜ ਆਉਂਦਾ ਸੀ। ਪਿਕਨਿਕ ਪਲੇਸ, ਪਿਕਨਿਕ ਪਲੇਸ ਬਣਾਉਂਦਾ, ਸਰਵਣ ਐਮ ਐਲ ਏ ਹੁੰਦਾ ਸੀ ਉਦੋਂ ਇੱਥੇ। ਪਿਕਨਿਕ ਪਲੇਸ ਬਣਾਉਣਾ ਚਾਹੁੰਦਾ ਸੀ ਇੱਥੇ। ਉਹਦੇ ਲਈ ਵੀ ਜਮਹੂਰੀ ਕਿਸਾਨ ਸਭਾ ਨੇ ਇਕਾਈਆਂ ਤਿਆਰ ਕਰਕੇ ਸਾਰੇ ਪਿੰਡਾਂ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤੇ, ਲੁਧਿਆਣੇ ਰੈਲੀਆਂ ਕੀਤੀਆਂ, ਫਿਲੌਰ ਰੈਲੀਆਂ ਕੀਤੀਆਂ। ਉਹ ਪ੍ਰੋਜੈਕਟ ਵੀ ਅਸੀਂ ਸਿਰੇ ਨਹੀਂ ਸੀ ਚੜ੍ਹਨ ਦਿੱਤਾ ਔਰ ਸਾਨੂੰ ਪੱਕੀ ਸੰਭਾਵਨਾ ਆ ਵੀ ਸਰਕਾਰ ਉਹਦੇ ਵਿੱਚ ਵੀ ਅਸੀਂ ਉਹ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਜਮਹੂਰੀ ਕਿਸਾਨ ਸਭਾ ਵਾਲੇ ਅਤੇ ਐਸ ਕੇ ਐਮ ਦੇ ਨਾਲ ਰਲ ਕੇ ਉਹ ਲੜਾਈ ਲੜਾਂਗੇ ਔਰ ਜਿੰਨੀ ਜਥਾ ਉੱਥੇ ਦੇ ਲੋਕ ਲੜ ਰਹੇ ਆ ਉਹਨਾਂ ਦੀ ਪੂਰੀ ਹਮਾਇਤ ਕਰਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ।
ਥੋੜ੍ਹੀ ਜਿਹੀ ਦਰਸ਼ਕਾਂ ਨੂੰ ਜਾਣਕਾਰੀ ਦਿਓ, ਜਦੇ ਹੁਣ ਨਵੀਂ ਨਵੀਂ ਪੀੜ੍ਹੀ ਆ, ਉਹਨਾਂ ਨੂੰ ਮੁਜ਼ਾਰੇ ਸ਼ਬਦ ਦਾ ਹੀ ਨਹੀਂ ਪਤਾ ਵੀ ਮੁਜ਼ਾਰੇ ਹੁੰਦੇ ਕੀ ਆ। ਜਿੱਦਾਂ ਆਰੰਭ ਦੇ ਵਿੱਚ ਮੈਂ ਦੱਸਿਆ ਵੀ ਆਬਾਦਕਾਰ ਤੇ ਸਮਝ ਜਾਂਦੇ ਸੌਖੇ, ਅਤੇ ਮੁਜ਼ਾਰੇ ਜਿਹੜੇ ਆ ਉਹ ਕੀ, ਜਿਹੜੇ ਉੱਥੇ ਅਬੋਹਰ ਸੀਡ ਫਾਰਮ ਵਾਲੇ ਆ ਉਹ ਮੁਜ਼ਾਰੇ ਆ ਕਿ ਜਿਹੜੀ ਮੁਜ਼ਾਰਾ ਲਹਿਰ ਚੱਲੀ ਸੀਗੀ, ਜਿਹੜੀ ਖਾਸ ਕਰਕੇ ਜਿਹੜੇ ਆਪਣੇ ਦੂਸਰੇ ਸੀਗੇ
ਪੈਪਸੂ
ਪੈਪਸੂ ਸਟੇਟਾਂ ਜਾਂ ਰਾਜੇ, ਜਿਹੜੇ ਰਾਜਿਆਂ ਦੇ ਵੇਲੇ ਜਿਹੜੀ ਜ਼ਮੀਨਾਂ ਦੀ ਵੰਡ ਕੀਤੀ ਗਈ ਆ, ਉੱਥੇ ਦੇ ਮੁਜ਼ਾਰੇ ਜਿਹੜੇ ਉਹ ਸੀਗੇ, ਉਹ ਸੇਮ ਕੈਟਾਗਰੀ ਦੇ ਵਿੱਚ ਇਹ ਮੁਜ਼ਾਰਿਆਂ ਨੂੰ ਆਪਾਂ ਗਿਣਦੇ ਹਾਂ।
ਨਹੀਂ, ਉਹ ਮੁਜ਼ਾਰੇ ਸੀਗੇ ਰਾਜੇ ਮਹਾਰਾਜੇ ਦੇ ਜ਼ਮੀਨਾਂ ਕਾਸ਼ਤ ਕਰਦੇ ਸੀ, ਉਹਦੇ ਵਿੱਚੋਂ ਸ਼ੇਅਰ ਲੈਂਦੇ ਸੀ, ਆਪਣਾ ਹਿੱਸਾ ਲੈਂਦੇ ਸੀ, ਉਹਨੂੰ ਮੁਜ਼ਾਰੇ ਸੱਦਦੇ ਆ। ਕਾ ਉਹ ਮੁਜ਼ਾਰਾ ਹੈਗਾ ਕਾਸ਼ਤਕਾਰ, ਆਬਾਦਕਾਰ ਹੈਗਾ ਆ ਕਾਸ਼ਤਕਾਰ ਹੋ ਕੇ ਲੈਂਡ ਮਾਲਕ ਦੇ ਵਿੱਚੋਂ ਸ਼ੇਅਰ ਲੈਣਾ, ਉਹਨੂੰ ਸੱਦਦੇ ਆ ਮੁਜ਼ਾਰਾ। ਜੇ ਇਹ ਹੈਗੇ ਆਬਾਦਕਾਰ, ਇਹਨਾਂ ਨੇ ਬੰਜਰ ਜ਼ਮੀਨਾਂ ਆਬਾਦ ਕੀਤੀਆਂ ਆਪ ਖੁਦ। ਇਹ ਨਹੀਂ ਕਿਸੇ ਕੋਲ ਸ਼ੇਅਰ ਨਹੀਂ ਲੈਣਾ, ਕਿਸੇ ਨੂੰ ਸ਼ੇਅਰ ਦੇਣਾ ਨਹੀਂ। ਆਪਣੇ ਹੱਥਾਂ ਨਾਲ ਬੰਜਰ ਜੰਗਲਾਤ ਜ਼ਮੀਨਾਂ, ਮਾੜੀਆਂ ਜ਼ਮੀਨਾਂ, ਵੱਡੇ ਵੱਡੇ ਕਾਨੇ ਕਾਹੀਆਂ, ਸੱਪ ਸਪੋਲੇ, ਇੱਦਾਂ ਉਹਨਾਂ ਜਾਨਵਰਾਂ ਰਹਿ ਕੇ ਉੱਦਾਂ ਰਾਤਾਂ ਕੱਟੀਆਂ। ਉਹ ਜ਼ਮੀਨਾਂ ਆਬਾਦ ਕਰਕੇ ਉਹ ਆਬਾਦਕਾਰ ਆ। ਇਹ ਵੀ ਆਬਾਦਕਾਰ ਆ ਜਿਹੜੇ ਕੱਚਾ ਪੱਕਾ ਸੀਡ ਫਾਰਮ ਵਾਲੇ ਆ।
ਇਹ
ਹੁਣ ਹੁਣ ਕਿਸ ਢੰਗ ਦੇ ਨਾਲ ਲੜਾਈ ਜਿਹੜੀ ਆ ਉਹ ਕਿੱਥੇ ਤੱਕ ਲੈ ਕੇ ਜਾਓਗੇ?
ਲਗਾਤਾਰ ਲੜਾਈ ਚੱਲ ਰਹੀ ਹੈ। ਉੱਥੇ ਦੇ ਸਣੇ, ਔਰਤਾਂ, ਮਰਦ ਸਾਰੇ ਇਕਜੁੱਟ ਆ। ਸਾਰੇ ਸੀਡ ਫਾਰਮ ਦੇ ਵਿੱਚ ਸਾਰੀਆਂ ਪੰਚਾਇਤਾਂ ਇਕਜੁੱਟ ਆ, ਬਤੌਰ ਪੰਚਾਇਤਾਂ ਵੀ ਲੜ ਰਹੇ ਆ। ਉਹ ਸਰਕਾਰ ਕਿੱਥੇ ਤੱਕ ਪਹੁੰਚਦੀ ਆ, ਹਾਲੇ ਤੱਕ ਗ੍ਰਿਫਤਾਰ ਕੀਤੇ ਆ, ਕੱਲ੍ਹ ਨੂੰ ਹੋਰ ਲੋਕਾਂ ਨੂੰ ਵੀ ਕਰ ਸਕਦੀ ਆ। ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਬੀ ਜੇ ਪੀ ਦੀ ਸਰਕਾਰ ਦੇ ਉਹਨਾਂ ਰਾਹਾਂ 'ਤੇ ਤੁਰ ਪਈ ਆ ਵੀ ਕਿਸਾਨਾਂ ਦੇ ਕਟਾਪਾ ਚਾੜੋ ਅਤੇ ਬਾਕੀ ਜਿਹੜੇ ਸੰਘਰਸ਼ ਕਰ ਰਹੇ ਲੋਕ ਉਹਨਾਂ ਦੇ ਵੀ ਕਟਾਪਾ ਚਾੜੋ ਅਤੇ ਇਹ ਕਹੋ ਇਹ ਲੋਕ ਰੈਲੀਆਂ ਮੁਜ਼ਾਹਰੇ ਕਰਨ ਦੇ ਆਦੀ ਹੋ ਗਏ, ਪ੍ਰਚਾਰ ਇਹ ਕਰਦੇ ਆ, ਜਦ ਕਿ ਉਹ ਆਪਣੇ ਹਿੱਤਾਂ ਲਈ ਲੜ ਰਹੇ ਆ, ਆਪਣੇ ਹੱਕਾਂ ਲਈ ਲੜ ਰਹੇ ਆ। ਔਰ ਹੱਕਾਂ ਲਈ ਲੜਦੇ ਕਈ ਵਾਰ ਜਿੱਤਾਂ ਵੀ ਹੁੰਦੀਆਂ, ਹਾਰਾਂ ਵੀ ਹੁੰਦੀਆਂ, ਪਰ ਲੜਾਈ ਲੜਨ ਵਾਲੇ ਨੇ ਜਿੱਤਣਾ ਹੁੰਦਾ। ਇੱਕ ਵਾਰੀ ਜੇ ਉਹ ਧੱਕਾ ਵੀ ਕਰ ਜਾਣਗੇ, ਦੁਬਾਰਾ ਕੌਣ ਰੋਕਣ ਲੜਨ ਤੋਂ ਰੋਕ ਸਕਦਾ? ਲੜਾਈ ਜਾਰੀ ਰਹੂ।
ਸੱਤਰ ਪਝੱਤਰ ਸਾਲ ਦਾ ਅਰਸਾ ਹੋ ਗਿਆ ਆ, ਉੱਨੀ ਸੌ ਸ਼ਾਇਦ ਛੱਤੀ ਤੋਂ ਇੱਥੇ ਬੈਠੇ ਆ ਲਗਾਤਾਰ, ਸੰਤਾਲੀ ਆ ਗਿਆ, ਸੰਤਾਲੀ ਤੋਂ ਬਾਅਦ ਫਿਰ ਕਹਿੰਦੇ ਦੁਬਾਰਾ ਵੀ ਉੱਧਰੋਂ ਆ ਕੇ ਫਿਰ ਕੁਛ ਬੰਦਿਆਂ ਨੂੰ ਫਿਰ ਬਿਠਾ ਦਿੱਤਾ ਗਿਆ। ਇੰਨੇ ਸਮੇਂ ਦੇ ਦੌਰਾਨ ਕਿਤੇ ਗੱਲਬਾਤ ਸਰਕਾਰਾਂ ਦੇ ਨਾਲ, ਕਿਤੇ ਕੋਈ ਸਟਰਗਲ ਕੋਈ ਇਸ ਢੰਗ ਦੀ ਵੀ ਜਿੱਥੇ ਉਹਨਾਂ ਨੂੰ ਕੋਈ ਅਬਾਦਕਾਰਾਂ ਨੂੰ ਕੋਈ ਫਾਇਦਾ ਮਿਲ ਜਾਵੇ, ਇਤਿਹਾਸ 'ਚ ਕੀ ਕੁਛ ਵਾਪਰਿਆ?
ਅਬਾਦਕਾਰਾਂ ਦਾ ਪੰਜਾਬ ਵਿੱਚ ਹਾਲੇ ਤੱਕ ਅਸੀਂ ਕੋਈ ਅਬਾਦਕਾਰ ਉੱਜੜ ਨਹੀਂ ਦਿੱਤਾ। ਹਾਲੇ ਦੋ ਹਜ਼ਾਰ ਏਕੜ ਦੇ ਲਾਗੇ ਛਾਗੇ ਅਜਨਾਲਾ ਤਹਿਸੀਲ ਵਿੱਚ ਆ, ਉੱਥੇ ਮੁਜਾ ਅਬਾਦਕਾਰ ਬੈਠੇ ਆ। ਰੋਪੜ ਤਹਿਸੀਲ ਦੇ ਵਿੱਚ ਬਹੁਤ ਸਾਰੇ, ਰੋਪੜ ਜ਼ਿਲ੍ਹੇ ਵਿੱਚ ਨਹਿਰੀ ਜ਼ਮੀਨ ਵੀ ਹੈ, ਇਹ ਜਿਹੜੀ ਦਰਿਆ ਦੀ ਜ਼ਮੀਨ ਵੀ ਹੈ ਅਤੇ ਜੰਗਲਾਤ ਦੀ ਜ਼ਮੀਨ ਵੀ ਹੈ ਰੋਪੜ ਤੋਂ ਉੱਪਰਲੇ ਪਾਸੇ। ਉੱਥੇ ਸਾਡੀ ਲੜਕੀ ਇੱਕ ਸ਼ਹੀਦ ਵੀ ਹੋ ਗਈ ਸੀ, ਸੁਖਵਿੰਦਰ ਕੌਰ, ਪਰ ਮੁਜ਼ਾਹਰਾ ਅਸੀਂ ਕੋਈ ਉੱਜੜ ਨਹੀਂ ਦਿੱਤਾ ਹਾਲੇ ਤੱਕ। ਔਰ ਮੁਜ਼ਾਹਰਾ ਲਹਿਰ ਬਹੁਤ ਨਾ ਅਬਾਦਕਾਰਾਂ ਦੀ ਸਾਡੀ ਕਮੇਟੀ ਬੜੀ ਤਕੜੀ ਹੈ। ਇਹ ਜਿੱਥੇ ਵੀ ਇੱਥੇ ਅਬਾਦਕਾਰ ਸੀਗੇ, ਕੋਟ ਉਮਰਾ ਪਿੰਡ ਆ ਲੁਧਿਆਣੇ ਵਿੱਚ, ਜੰਗਲਾਤ ਦੀ ਜ਼ਮੀਨ ਸੀ, ਉਹ ਦੋ ਦੋ ਸਾਲ ਦੇ ਬੂਟੇ ਹੋਏ ਬਾਅਦ 'ਤੇ ਸੀ। ਜਿੱਥੇ ਵੀ ਲੜਾਈ ਅਬਾਦਕਾਰਾਂ ਜਾਂ ਮੁਜ਼ਾਹਰਿਆਂ ਦੀ ਹੋਈ ਆ, ਹਾਲੇ ਤੱਕ ਜਿੱਤ ਰਹੇ ਹਾਂ ਔਰ ਅਗਾਂਹ ਵੀ ਜਿੱਤਾਂਗੇ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਜਿਹੜੀ ਲਹਿਰ ਅਬਾਦਕਾਰਾਂ ਵਾਲੀ ਹੈਗੀ ਆ ਉਹਦੇ ਬਾਰੇ ਜਾਣਕਾਰੀ ਦਿੱਤੀ ਆ ਅਤੇ ਕੀ ਸੰਭਾਵਨਾਵਾਂ ਰਹਿਣਗੀਆਂ ਇਸ ਲਹਿਰ ਨੂੰ ਕਾਮਯਾਬ ਹੋਣ ਦੀਆਂ, ਉਹਦੇ ਬਾਰੇ ਵੀ ਚਰਚਾ ਕੀਤੀ ਆ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਸਰ ਜੀ ਤੁਹਾਡਾ ਬਹੁਤ ਬਹੁਤ।